ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਜਦੋਂ ਵੀ ਆਈਦਾ ਵਾ ਵੀਰ ਜੀ ਉਹਨਾਂ ਕੋਲ, ਚਲੋ ਚੰਗੇ ਦੁੱਧ ਵਾਲੀਆਂ ਗਾਵਾਂ ਹੁੰਦੀਆਂ, ਜ਼ਿਆਦਾਤਰ ਸੂਈਆਂ ਹੁੰਦੀਆਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਇਕਵੰਜਾ ਦਸ ਸੱਤ ਪਚਵੰਜਾ।
ਠੀਕ ਆ। ਤੇ ਅੱਜ ਹੈਗੀਆਂ ਆਪਣੇ ਕੋਲ ਦੋ ਗਾਵਾਂ ਹਨਾ,
ਅੱਜ ਵੀਰ ਜੀ ਦੋ ਜੇ ਦੋਵੇਂ ਸੂਈਆਂ ਸਵਾਈਆਂ ਜੇ।
ਦੋਵੇਂ ਸੂਈਆਂ ਸਵਾਈਆਂ।
ਹਾਂਜੀ
ਠੀਕ ਆ, ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ। ਚੰਗੇ ਕੱਦ ਕਾਠ 'ਚ ਹੈ ਵੀ। ਥਾਣੇ ਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾਈਏ, ਚੰਗੇ ਗੈਪ ਤੇ ਥਾਣੇ ਆ। ਪਰਲੇ ਪਾਸੇ ਵਿੱਚ ਇੱਕ ਛਾਂਗ ਜੀ ਵਿੱਚ ਲੱਗੀ ਮੱਸ ਜਿਹਾ।
ਹਾਂਜੀ, ਉਹ ਛੋਟੀ ਜੀ, ਉਹ ਨਹੀਂ ਚੱਲਦੀ, ਬੰਦ ਹੈ ਜੀ।
ਠੀਕ ਆ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ ਇਹ?
ਇਹਨੂੰ ਵੀਰ ਜੀ ਅੱਜ ਸਤਵਾਂ ਦਿਨ ਦਿਨ ਜੇ, ਮਗਰ ਵੱਛਾ ਜੇ, ਨਾੜੂ ਨਾਲ ਜੇ ਇਹਦੇ।
ਅੱਛਾ, ਵੱਛਾ ਜਿਹੜਾ ਪੂਰਾ ਪਲਿਆ ਦਿੱਤਾ ਵਾ ਜਿਹੜਾ ਇਹਨੇ, ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਹੀ ਆ ਜੀ।
ਹਾਂ
ਕਿਸੇ ਵੀਰ ਨੇ ਚੰਗਾ ਟੀਕਾ ਭਰਾਇਆ ਵਾ ਇਹਨੂੰ।
ਹਾਂਜੀ, ਹੈ ਨਸਲ ਬਰੀਡ ਆਪ ਹੀ ਬਹੁਤ ਬਰੀਡ ਚ।
ਬਾਕੀ ਆਪ ਵੀ ਗਾਂ ਚਲੋ ਜਵਾਨ ਆ, ਇੱਕ ਚੰਗੇ ਕੱਦ ਕਾਠ 'ਚ ਆ। ਤੇ ਕਿੰਨਾ ਦੁੱਧ ਕਿੰਨਾ ਤਿਆਰ ਕਰ ਗਈ ਜੇ ਦੁੱਧ ਦੇ?
ਆ ਲੂਈ ਵਾਲਾ ਚੱਡਾ ਜੇ। ਹਲ ਇਹ ਥੱਲੇ ਅਠਾਰਾਂ ਉੱਨੀ ਲੀਟਰ ਕੱਚਾ ਦੁੱਧ ਲਾ ਲਓ, ਬੋਲਾ ਲਾ ਲਓ, ਸਤਵੇਂ ਦਿਨ।
ਤਿਆਰ।
ਹਾਂਜੀ, ਪਿਛਲੇ ਸੂਏ ਦਾ ਇਹਦਾ ਰਿਕਾਰਡ ਜੇ ਚੌਵੀ ਲੀਟਰ ਦਾ, ਤੇ ਮਤਲਬ ਐਰਕਾ ਪੱਚੀ ਪਲੱਸ ਚੱਲੇਗੀ।
ਅੱਛਾ ਅੱਛਾ, ਤੋੜ ਦੋ ਫਿਰ ਇਹਨੂੰ। ਬਾਕੀ ਰੋਡ ਦੇ ਉੱਪਰ ਹੀ ਘਰ ਆ ਵੀਰ ਜੀ ਹੁਣਾਂ ਦਾ, ਅਜਨਾਲੇ ਦੇ ਬਿਲਕੁਲ ਲਾਗੇ ਹੀ।
ਬਿਲਕੁਲ ਠੰਡੀ ਸੀਲ ਜੇ।
ਲੈ ਜਾਓ ਜੀ। ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਵੀ ਜਿਹੜੀਆਂ ਚੰਗੀਆਂ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਇਹਦੀਆਂ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਭਾਵੇਂ ਹੁਣ ਅੱਸੀ ਕਰ ਦਈਏ ਇਹਦਾ ਤਾਂ ਵੀ ਚੱਲੇਗੀ, ਕਿਉਂਕਿ ਜਿਹੜੇ ਮੇਰੇ ਵੀਰ ਭਰਾ ਨਸਲ ਬਰੀਡ ਤੇ ਕੰਮ ਕਰਨਾ ਉਹਦੇ ਵਾਸਤੇ ਇਹ ਬਿਲਕੁਲ ਪਰਫੈਕਟ ਆ।
ਹਾਂਜੀ ਹਾਂਜੀ ਹਾਂਜੀ,
ਮੁੱਲ ਵੀਰ ਜੀ ਇਹਦਾ ਕਰਦੇ ਪਝੱਤਰ, ਦੋ ਹਜ਼ਾਰ ਛੋਟ ਕਰ ਦਾਂਗੇ।
ਅੱਛਾ। ਅੱਛਾ,
ਕੋਈ ਫੋਨ ਲਾਵੇ ਵੀਰ ਮੇਰਾ, ਹੋਰ ਮਾਣ ਤਾਣ ਖੁੱਲਾ ਕਰ ਦਾਂਗੇ।
ਠੀਕ ਆ।
ਹਾਂਜੀ, ਅਠਾਰਾਂ ਉੱਨੀ ਲੀਟਰ ਤਿਆਰ ਜੇ, ਕੱਚਾ ਦੁੱਧ ਲਾ ਲਓ, ਬੌਲਾ ਲਾ ਲਓ।
ਅਜੇ ਆ ਵੀ ਇਹਨੇ ਦੁੱਧ ਤੇ ਆਉਣਾ ਆ।
ਦੁੱਧ ਦੇ ਅਜੇ ਮੈਲਾ ਮੂਲਾ ਮਾਰਨ ਤੋਂ ਬਾਅਦ ਇਹ ਪੱਚੀ ਪਲੱਸ ਜਾਏਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਚਲੋ ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਆਪੇ ਮੌਕੇ ਤੇ ਹੋ ਜਾਊਗਾ।
ਕੱਦ ਕੁੱਦ ਵੇਖ ਲਓ, ਹਾਈਟ ਲੱਕ ਜੋ ਸਭ ਕੁਝ ਵਧੀਆ।
ਕੱਦ ਕਾਠ ਚੰਗਾ ਵਾ। ਠੀਕ ਹੈ ਜੀ,
ਹਾਂਜੀ, ਪਿਓਰ ਦੂਜਾ ਸੂਆ ਜੇ, ਆ ਵੇਖੋ ਲੂਈ ਨਹੀਂ ਅਜੇ ਝੜੀ, ਲੂਈ ਵਾਲਾ ਚੱਡਾ ਜੇ।
ਠੀਕ ਹੈ। ਤੇ ਹੁਣ ਜਿਹੜੀ ਆ ਦੂਸਰੇ ਇਹਦੇ ਮਗਰ ਵੀ ਵੱਛਾ ਹੀ ਆ।
ਹਾਂਜੀ, ਇਹਦੇ ਮਗਰ ਵੀ ਵੱਛਾ ਜੀ।
ਥਾਣੇ ਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ, ਥਾਣੇ ਤੇ ਵੀ ਚੰਗੇ ਗੈਪ ਤੇ ਆ, ਜਿਹੜਾ ਮਿਲਕਵੇਨ ਵੀ ਚੰਗੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਪੰਦਰਾਂ ਸੋਲਾਂ ਲੀਟਰ ਤਿਆਰ ਆ।
ਅੱਛਾ।
ਇਹ ਜਿਹੜੇ ਵੀਰ ਕੋਲ ਲਈ ਆ, ਮਤਲਬ ਸੇਵਾ ਕੋਈ ਇਹਦੀ ਖਾਸ ਨਹੀਂ ਸੀ, ਪੱਠੇ ਦੱਥੇ ਤੇ ਹੀ।
ਅੱਛਾ, ਠੀਕ ਆ।
ਹਾਂਜੀ, ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਅੱਛਾ।
ਇਹ ਆ ਵੀ ਵੀਹ ਲੀਟਰ ਆਰਾਮ ਨਾਲ ਕਰ ਜੇਗੀ।
ਅੱਛਾ, ਵੀਹ ਤੱਕ ਚੱਲ ਜੂਗੀ ਸੇਵਾ ਕੀਤੇ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਵੀਹ ਦੇ ਲਾਗੇ ਬੰਨੇ ਵੀ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਮੌਕੇ ਤੇ ਜਿਹੜਾ ਕਹਿੰਦੇ ਵੀ ਪੰਦਰਾਂ ਲੀਟਰ ਤਿਆਰ ਆ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਇਹ ਵੀ ਠੰਡੀ ਸੀਲ ਜੇ, ਕੋਈ ਭੂਰ ਛੱਟਾ ਨਹੀਂ ਜੇ।
ਠੀਕ ਆ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦਈਏ ਆਪਾਂ?
ਇਹਦਾ ਮੁੱਲ ਵੀਰ ਜੀ ਸੱਠ ਕਰਦੇ ਜੇ।
ਅੱਛਾ,
ਹਾਂ ਨਾ ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਆਏਗਾ ਇਹਦਾ ਮਾਣ ਤਾਨ ਕਰਾਂਗੇ ਜ਼ਰੂਰ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾ ਨਾਲ। ਠੀਕ ਹੈ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਦੋਵੇਂ ਚਵਾ- ਚਵਾਈ 'ਚ ਬਹੁਤ ਵਧੀਆ ਨੇ, ਕੋਈ ਭੂਰ ਛਟਾ ਨਹੀਂ ਜੇ, ਕੋਈ ਥਣ ਦੀ ਵਾਰ ਘਾਟ ਨਹੀਂ ਜੇ।
ਅੱਛਾ, ਠੀਕ ਹੈ।
ਹਾਂਜੀ
ਤੇ ਬਾਕੀ ਤਸੱਲੀ ਤੁਹਾਡੇ ਘਰੋਂ ਕੋਈ ਕਰਕੇ ਖੜੇ ਹਨਾ, ਜੋ ਵੀ ਆ।
ਹਾਂਜੀ ਹਾਂਜੀ ਬਿਲਕੁਲ, ਦੋ ਟਾਈਮ ਦੋ ਟਾਈਮ ਤਿੰਨ ਟਾਈਮ ਚੋਵੇ।
ਕੋਈ ਵੀਰ ਇੱਥੋਂ ਹੀ ਆਪਣੀਆਂ ਵੇਖ ਚ ਆ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਬਾਕੀ ਕੱਦ ਕਾਠ ਜੇ ਦੋਵਾਂ ਦਾ ਹੀ ਐ ਫੁੱਲ ਵੱਡੀਆਂ ਜੀ।
ਠੀਕ ਹੈ।